The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਆਪਾਂ ਗੱਲ ਕਰਾਂਗੇ ਜੀ, ਉਹੀ ਗੱਲ ਹੋ ਗਈ ਕਿ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਨਹੀਂ ਬਣ ਸਕਣਗੇ। ਮੋਦੀ ਨੂੰ ਹਰਾਉਣ ਲਈ ਅਮਿਤ ਸ਼ਾਹ ਗੱਦਾਰ ਨਿਕਲਿਆ। ਹਾਲਾਂਕਿ ਇਹਦੀ ਸੱਚਾਈ ਕੀ ਹੈ, ਤੁਹਾਡੇ ਨਾਲ ਮੈਂ ਕੁਝ ਗੱਲਾਂ ਜਿਹੜੀਆਂ ਨੇ ਜ਼ਰੂਰ ਸਾਂਝੀਆਂ ਕਰ ਦੇਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹੀ ਗੱਲ ਹੋ ਗਈ। ਸੋ ਆਖਰਕਾਰ ਜਿਸ ਦਾ ਡਰ ਸੀ, ਆਪਣੇ ਇੱਕ ਹਲਫਨਾਮੇ ਦੇ ਵਿੱਚ ਇਹ ਗੱਲ ਸਾਬਤ ਹੋ ਗਈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਗਲੇ ਸਾਲ 75 ਸਾਲਾਂ ਦੇ ਹੋ ਜਾਣਗੇ। ਉਹਨਾਂ ਨੇ ਕਿਹਾ ਵੀ 75 ਸਾਲ 'ਚ ਉਹ ਰਿਟਾਇਰਮੈਂਟ ਲੈਣਗੇ। ਕੀ ਹੁਣ ਅਮਿਤ ਸ਼ਾਹ ਪ੍ਰਧਾਨ ਮੰਤਰੀ ਹੋਣਗੇ? ਕੀ ਹੁਣ ਮੋਦੀ ਜਿਹੜੇ ਨੇ ਉਹ ਇਲੈਕਸ਼ਨ ਨਹੀਂ ਲੜਨਗੇ ਇਸ ਵਾਰੀ? ਜੇ ਲੜਨਗੇ ਤਾਂ ਜਿੱਤਣਗੇ ਨਹੀਂ, ਜੇ ਜਿੱਤਣਗੇ ਤਾਂ ਫਿਰ ਅਗਲੇ ਸਾਲ ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਪਊਗਾ। ਫਿਰ ਅਮਿਤ ਸ਼ਾਹ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਬਣਨਗੇ। ਹਾਲਾਂਕਿ ਅਮਿਤ ਸ਼ਾਹ ਦਾ ਬੈਕਗਰਾਉਂਡ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਸ ਤਰ੍ਹਾਂ ਦਾ ਬੈਕਗਰਾਉਂਡ ਹੈ। ਸੋ ਜਿਹੜਾ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ, ਤੰਗ ਦਸਤੀ ਦੇਣੀ, ਸੋ ਇਹ ਅਮਿਤ ਸ਼ਾਹ ਦਾ ਪੁਰਾਣਾ ਸੁਭਾਅ ਹੈ। ਸਿੱਖ ਵਿਰੋਧੀ ਚਿਹਰੇ ਨੇ ਮੋਦੀ, ਅਮਿਤ ਸ਼ਾਹ ਕੋਈ ਵੀ ਹੋਵੇ। ਸੋ ਸੈਂਟਰ ਦੇ ਵਿੱਚ ਗੌਰਮੈਂਟ ਜਿਹੜੀ ਬਣੀ ਹੈ ਪਿੱਛੇ ਅੱਜ ਤੱਕ, ਅੱਗੇ ਦਾ ਪਤਾ ਨਹੀਂ, ਸਾਰੇ ਸਿੱਖ ਵਿਰੋਧੀ ਰਹੇ ਨੇ, ਸਿੱਖਾਂ ਦੇ ਨਾਲ ਨਫ਼ਰਤ ਕੀਤੀ ਗਈ। ਕੇਜਰੀਵਾਲ ਅੱਜ ਇਹ ਗੱਲ ਕਹਿੰਦਾ ਬਾਹਰ ਆ ਕੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਗਲੇ ਸਾਲ 75 ਸਾਲਾਂ ਦੇ ਹੋ ਜਾਣਗੇ, ਫਿਰ ਉਹ ਪ੍ਰਧਾਨ ਮੰਤਰੀ ਨਹੀਂ ਰਹਿਣਗੇ। ਤੇ ਹਾਲਾਂਕਿ ਉਸ ਤੋਂ ਬਾਅਦ ਤੇ ਫਿਰ ਅਮਿਤ ਸ਼ਾਹ ਦੇ ਉੱਤੇ ਹੀ ਆ ਸਾਰਾ ਕੁਝ, ਫਿਰ ਅਮਿਤ ਸ਼ਾਹ ਨੂੰ ਸੰਭਾਉਣਾ ਪਊ ਪ੍ਰੋਗਰਾਮ। ਐਤਕੀ ਚੋਣਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਬੀਜੇਪੀ ਪਾਰਟੀ ਨੂੰ ਸਭ ਤੋਂ ਵੱਧ ਖਤਰਾ ਹੈ। ਖਤਰਾ ਕਿਉਂ ਹੈ? ਹਾਰਨ ਦਾ। ਕਹਿੰਦੇ ਨੇ ਪਰਛਾਵੇਂ ਤੋਂ ਵੀ ਡਰਦੇ ਨੇ ਪ੍ਰਧਾਨ ਮੰਤਰੀ ਆਪਦੇ, ਹਾਰ ਨਾ ਜਾਈਏ। ਇਹ ਜਿਹੜੀ ਕੁਰਸੀ ਦਾ ਨਸ਼ਾ ਹੈ ਨਾ, ਇਹ ਕੁਰਸੀ ਦਾ ਨਸ਼ਾ ਇੱਕ ਇਹੋ ਜਿਹਾ ਨਸ਼ਾ, ਆਮ ਨਸ਼ਾ ਲਾ ਕੇ ਛੱਡਿਆ ਜਾ ਸਕਦਾ, ਪਰ ਇਹ ਕੁਰਸੀ ਦਾ ਨਸ਼ਾ ਛੱਡਿਆ ਨਹੀਂ ਜਾ ਸਕਦਾ। ਇਹ ਕੁਰਸੀ ਦਾ ਨਸ਼ਾ ਉਹਨਾਂ ਲੋਕਾਂ ਨੇ ਹੁਣ ਲਾ ਲਿਆ, ਹੁਣ ਛੱਡਣਾ ਬਹੁਤ ਔਖਾ ਹੈ, ਹੁਣ ਨਹੀਂ ਛੱਡਿਆ ਜਾ ਸਕਦਾ। ਇਹ ਕੁਰਸੀ ਦਾ ਨਸ਼ਾ ਹੁਣ ਨਹੀਂ ਛੱਡਣਾ। ਹੁਣ ਤਾਂ ਕੋਸ਼ਿਸ਼ ਹੈ ਵੀ ਇਸ ਵਾਰ ਬੇੜਾ ਪਾਰ ਹੋ ਜੇ ਸਾਡਾ। ਮੈਂ ਨਹੀਂ ਕਹਿੰਦਾ ਫਲਾਣਾ ਪ੍ਰਧਾਨ ਮੰਤਰੀ ਬਣੇ ਉਹ ਵਧੀਆ ਹੋਊਗਾ, ਪਰ ਆਖਰ 'ਚ ਪਰ ਨਰਿੰਦਰ ਮੋਦੀ ਬੀਜੇਪੀ ਪਾਰਟੀ ਜੇਕਰ ਜਿੱਤ ਜਾਂਦੀ ਹੈ ਤਾਂ ਯਾਦ ਰੱਖਿਓ ਅਗਲੀ ਵਾਰ ਇਲੈਕਸ਼ਨ ਨਹੀਂ ਹੋਣੇ। 29 'ਚ ਭੁੱਲ ਜਿਓ ਇਲੈਕਸ਼ਨ ਹੋਣਗੇ, 27 'ਚ ਭੁੱਲ ਜਿਓ ਵਿਧਾਨ ਸਭਾ ਦੇ ਇਲੈਕਸ਼ਨ ਸਟੇਟਾਂ ਦੇ ਵਿੱਚ ਹੋਣ ਦੇ ਦੇਣਗੇ ਨਹੀਂ। ਸੋ ਇਹ ਗੱਲ ਜਿਹੜੀ ਹੈ ਪੱਕੀ ਹੈ ਕਿ ਸਾਨੂੰ ਸੁਚੇਤ ਹੋਣਾ ਪਏਗਾ। ਸੋ ਅੱਜ ਕੱਲ੍ਹ ਅੰਬਾਨੀ ਅਡਾਨੀ ਵਰਗੇ ਕਾਮਯਾਬ ਹੋ ਗਏ, ਕਿਹਦੇ ਸਿਰੋਂ ਕਾਮਯਾਬ ਹੋ ਗਏ? ਕਦੇ ਨਾਂ ਸੁਣਿਆ ਸੀ ਕਿਸੇ ਨੇ 2014 ਦੇ ਵਿੱਚ? ਚਲੋ ਕਿਸੇ ਨੇ ਇੱਕ ਅੱਧੇ ਨੇ, ਪਰ ਸਾਡੇ ਛੋਟੇ ਵਰਗ ਦੇ ਲੋਕਾਂ ਨੇ, ਮੇਰੇ ਵਰਗਿਆਂ ਨੇ ਕਦੇ ਨਹੀਂ ਸੀ ਸੁਣਿਆ ਅੰਬਾਨੀ ਅਡਾਨੀ ਵਰਗੇ। ਹੋਰ ਕਿੱਥੋਂ ਇਹ ਸਾਰੇ ਕਾਮਯਾਬ ਹੋਏ? ਮੋਦੀ ਸਿਰੋਂ ਹੋਏ। ਇਹਨਾਂ ਲੋਕਾਂ ਨੇ ਆਪਣੇ ਪ੍ਰਾਈਵੇਟ ਏਅਰਪੋਰਟ ਖੋਲ੍ਹ ਲਏ, ਸਾਰਾ ਕੁਝ ਪ੍ਰਾਈਵੇਟ ਕਰਤਾ, ਰੇਲਵੇ ਪ੍ਰਾਈਵੇਟ ਕਰਤੀ, ਤੇ ਹੋਰ ਤੁਸੀਂ ਕੀ ਕੀ ਸਮਝ ਰਹੇ ਹੋ? ਦੇਸ਼ ਹੀ ਵੇਚਤਾ ਸਾਰਾ। ਹਲੇ ਕਹਿੰਦੇ ਨੇ ਮੋਦੀ ਦੇਸ਼ ਕੇ ਲਈ। ਤੂੰ ਮੋਦੀ ਦੇਸ਼ ਕੇ ਲਈ ਨਹੀਂ, ਸੋ ਦੇਸ਼ ਕਰਕੇ ਮੋਦੀ ਹੈ। ਤੇ ਯਾਦ ਰੱਖਿਓ ਵੀ ਜੇ ਹੋਰ ਆ ਗਿਆ ਤੀਜੀ ਵਾਰ ਤਾਂ ਦੇਸ਼ ਦਾ ਨਾਮੋ ਨਿਸ਼ਾਨ ਖਤਮ ਹੋ ਜਾਊਗਾ। ਪੰਜਾਬ ਵਿਰੋਧੀ ਚਿਹਰੇ ਨੇ, ਪੰਜਾਬ ਦੇ ਨਾਲ ਕਿਹੜਾ ਅੱਜ ਤੱਕ ਇਹਨਾਂ ਨੇ ਵਧੀਆ ਸਲੂਕ ਕੀਤਾ? ਸਿੱਖਾਂ ਦੇ ਨਾਲ ਕੋਈ ਵਧੀਆ ਸਲੂਕ ਤੇ ਨਹੀਂ ਨਾ ਕੀਤਾ।
ਇੰਟਰਵਿਊ ਹੋ ਰਹੀ ਸੀ, ਉਹਦੇ ਵਿੱਚ ਦੱਤ ਸਾਹਿਬ ਕਹਿ ਰਹੇ ਸੀ ਕਿ ਸਾਡੇ ਲੋਕਾਂ ਨੂੰ ਧਰਮ ਦੇ ਨਾਂ ਤੇ ਲੜਾਉਣਾ, ਧਰਮ ਦੇ ਨਾਂ ਤੇ ਵੋਟਾਂ ਲੈਣੀਆਂ, ਸੋ ਇਹ ਬੀਜੇਪੀ ਦੀ ਪੁਰਾਣੀ ਆਦਤ ਹੈ। ਹਾਲਾਂਕਿ ਗੁਜਰਾਤ ਦੇ ਵਿੱਚ ਵੀ ਇਹੋ ਕੁਝ ਹੋਇਆ ਸੀ 9 ਦੇ ਵਿੱਚ, 8-9 ਦੇ ਵਿੱਚ, ਉਦੋਂ ਪਹਿਲਾਂ ਵੀ ਕਈ ਵਾਰੀ ਹੋਇਆ, ਐਮਰਜੈਂਸੀ ਦੌਰਾਨ ਵੀ ਬਹੁਤ ਕੁਝ ਹੋਇਆ। ਸੋ ਹਾਲਾਂਕਿ ਉਹੀ ਗੱਲ ਹੋ ਗਈ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਵਾਰੀ ਪ੍ਰਧਾਨ ਮੰਤਰੀ ਨਹੀਂ, ਜੇ ਤਾਂ ਸਾਡੇ ਲੋਕਾਂ ਨੇ ਹੀ ਏਕਾ ਕਰ ਲਿਆ, ਲੋਕ ਜਾਗਰੂਕ ਹੋ ਗਏ ਵੀ ਪ੍ਰਧਾਨ ਮੰਤਰੀ ਕਿਸੇ ਹੋਰ ਨੂੰ ਚੁਣਨਾ ਤੇ ਗੱਲ ਵੱਖਰੀ ਹੈ। ਜੇ ਇਹ ਬਣ ਗਏ ਤਾਂ ਫਿਰ ਅਮਿਤ ਸ਼ਾਹ ਹੀ ਸਰਕਾਰ ਚਲਾਉਣਗੇ, ਹੋਰ ਕੋਈ ਨਹੀਂ ਚਲਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।